ਸਤਿ ਸ੍ਰੀ ਅਕਾਲ, ਤੁਸੀਂ ਵੇਖ ਰਹੇ ਹੋ Aklia Post News। ਜੋ ਤੁਸੀਂ ਇਹ ਮਕਾਨ ਵੇਖਦੇ ਹੋ ਤਾਂ ਪਹਿਲਾਂ ਇਹ ਮਕਾਨ ਦੀਆਂ ਤਸਵੀਰਾਂ ਤੁਹਾਨੂੰ ਵਿਖਾ ਦਈਏ, ਇੱਥੇ ਕੀ ਹਾਲਾਤ ਹਨ। ਇੱਕ ਵੀਰ ਹੈ 45 ਤੋਂ 50 ਸਾਲ ਦੇ ਵਿੱਚ, ਉਹਨਾਂ ਦੇ ਘਰ ਪਹੁੰਚੇ ਹੋਏ ਹਾਂ। ਹਾਲਾਤ ਦਿਖਾਵਾਂਗੇ ਤੁਹਾਨੂੰ ਉਸ ਪਰਿਵਾਰ ਦੇ ਕੀ ਹਨ। ਬਹੁਤ ਹੀ ਅਤੀ ਲੋੜਵੰਦ ਜਿਹੜਾ ਪਰਿਵਾਰ ਹੈਗਾ, ਗਰੀਬ ਪਰਿਵਾਰ ਹੈਗਾ। ਤੇ ਦੇਖੋ ਹਾਲਾਤ ਕੀ ਨੇ। ਜਿਹੜਾ ਘਰ ਦਾ ਮੁਖੀ ਸੀ ਉਹ ਮੰਜੇ ਤੇ ਪਿਆ ਹੈ ਤੇ ਹੋਰ ਸਾਰੇ ਆਂਢੀ ਗੁਆਂਢੀ ਇੱਥੇ ਬੈਠੇ ਹੋਏ ਨਜ਼ਰ ਆ ਰਹੇ ਹਨ, ਕਿਉਂਕਿ ਹਾਲਾਤ ਹੀ ਅਜਿਹੇ ਹਨ ਇਸ ਪਰਿਵਾਰ ਦੇ ਘਰ ਦੇ। ਇਧਰ ਸਾਰੇ ਇਸ ਤਰ੍ਹਾਂ ਬੈਠੇ ਹਨ ਤੇ ਨੌਜਵਾਨ ਜਿਹੜਾ 45 ਤੋਂ 50 ਸਾਲ ਦੇ ਵਿੱਚ ਹੈ, ਇਹਦੀ ਹਾਲਤ ਤੁਹਾਨੂੰ ਅਸੀਂ ਵਿਖਾਵਾਂਗੇ ਕਿੰਨੀ ਬੁਰੀ ਹਾਲਤ ਹੋਈ ਪਈ ਹੈ। ਤੇ ਬਾਕੀ ਘਰ ਤੁਸੀਂ ਆਹ ਵੇਖ ਸਕਦੇ ਹੋ, ਇੱਧਰ ਵੀ ਕੋਈ ਵਿਚਾਰੇ ਦਾ ਬਾਹਰ ਜ਼ਿਆਦਾ ਹੈ ਨਹੀਂ ਘਰ, ਮੰਦੇ ਹਾਲ ਹਨ ਤੇ ਇਹ ਇਹਨਾਂ ਦੇ ਘਰੋਂ ਹਨ। ਤੇ ਗੱਲਬਾਤ ਕਰਾਵਾਂਗੇ ਤੁਹਾਡੀ ਸਾਰੀ। ਪਹਿਲਾਂ ਤੁਹਾਨੂੰ ਅਸੀਂ ਵਿਖਾ ਦਈਏ ਇਸ ਵੀਰ ਦੇ ਹਾਲਾਤ ਕੀ ਹਨ, ਕਿਉਂਕਿ ਇੰਨੇ ਜ਼ਿਆਦਾ ਜ਼ਖਮ ਹਨ, ਅਸੀਂ ਤੁਹਾਨੂੰ ਵਿਖਾ ਨਹੀਂ ਸਕਦੇ। ਤੇ ਪੇਟ ਜਿਹੜਾ ਪੂਰਾ ਫੁੱਲਿਆ ਹੋਇਆ ਹੈ। ਰੰਗ ਦਾ ਕੰਮ ਕਰਦਾ ਸੀ, ਅਤੀ ਲੋੜਵੰਦ ਪਰਿਵਾਰ ਸੀਗਾ। ਇਹ ਰਮਦਾਸੀਆ ਸਿੱਖ ਆ ਗਏ? ਹਾਂ। ਰਮਦਾਸੀਆ ਸਿੱਖ ਪਰਿਵਾਰ ਚੋਂ ਹੈਗਾ ਪਰਿਵਾਰ ਇਹ, ਜਗਤਾਰ ਸਿੰਘ ਪੁੱਤਰ ਰੋਸ਼ਨ ਸਿੰਘ, ਪਿੰਡ ਅਕਲੀਆ, ਜ਼ਿਲ੍ਹਾ ਮਾਨਸਾ। ਤਾਂ ਇਹਨਾਂ ਦੇ ਅਸੀਂ ਘਰ ਪਹੁੰਚੇ ਹੋਏ ਹਾਂ, ਹਾਲਾਤ ਤੁਹਾਨੂੰ ਵਿਖਾਵਾਂਗੇ। ਬੈਠੇ ਹੋਏ ਇੱਥੇ ਨਜ਼ਰ ਆ ਰਹੇ ਨੇ ਵੀਰ ਭਾਈ, ਤੇ ਉਹਨਾਂ ਤੋਂ ਜਾਣਦੇ ਹਾਂ। ਬਾਈ ਜੀ, ਕੀ ਕੰਮ ਕਰਦੇ ਸੀ ਆਪ? ਕੀ ਕੰਮ ਕਰਦੇ ਸੀ?
ਰੰਗ ਦਾ ਕਰਦੇ ਸੀ।
ਅੱਛਾ, ਤੇ ਕੀ ਹਾਲਾਤ ਹੋਏ ਪਏ ਨੇ ਹੁਣ?
ਹੁਣ ਤਾਂ ਬਹੁਤ ਮੰਦੇ ਹੋਏ ਪਏ।
ਕੀ ਕੀ ਤਕਲੀਫ ਹੈਗੀ ਹੈ?
ਇਹਨੂੰ ਇੱਕ ਲਾਗਾਂ ਦੀ ਬਾਹਲੀ ਹੈ ਜੀ, ਗਲਾ ਤੇ ਇੱਕ ਢਿੱਡ ਦੀ ਬਾਹਲੀ ਪ੍ਰੋਬਲਮ ਹੋਈ ਪਈ ਹੈ।
ਪੇਟ ਫੁੱਲਿਆ ਪਿਆ?
ਹਾਂਜੀ।
ਕੀ ਚਾਹੁੰਦੇ ਹੋ ਜਿਹੜੇ ਸਮਾਜ ਸੇਵੀ ਵੀਰ ਹੈ ਨਾ, ਵੀਡੀਓ ਵੇਖਣਗੇ, ਉਹਨਾਂ ਨੂੰ ਕੀ ਤੁਸੀਂ ਬੇਨਤੀ ਕਰਨਾ ਚਾਹੋਗੇ?
ਉਹਨੂੰ ਇਹੀ ਬੇਨਤੀ ਕਰਨੀ ਚਾਹੁੰਦਾ ਵੀ ਮੇਰੇ ਵੀਰੇ ਦੀ ਮਦਦ ਹੋਣੀ ਚਾਹੀਦੀ ਹੈ।
ਤੇ ਕੌਣ ਹੈ ਘਰੇ, ਕਮਾਈ ਦਾ ਸਾਧਨ ਕੀ ਹੈ?
ਨਹੀਂ, ਕੋਈ ਸਾਧਨ ਨਹੀਂ, ਦੋਨੇ ਜੀ ਬੈਠੇ ਨੇ।
ਬੱਚਾ ਹੈ ਨਹੀਂ?
ਨਾ ਜੀ।
ਅੱਛਾ, ਕੀ ਕੰਮ ਕਰਦੇ ਸੀ ਪਹਿਲਾਂ ਇਹ ਜਿਹੜੇ?
ਇਹ ਵਿਚਾਰੇ ਦਾਲ ਤੋੜਨ ਜਾਂਦੇ ਤੇ ਰੰਗ ਦਾ ਕਰਦੇ, ਵਧੀਆ ਟਾਈਮ ਪਾਸ ਕਰੀ ਜਾਂਦੇ ਸੀ। ਉਹ ਵੀ ਬਹਿ ਗਈ, ਇਹ ਵੀ ਬਹਿ ਗਿਆ।
ਕਿੰਨੇ ਸਮੇਂ ਤੋਂ ਬਾਈ ਇਹ ਬਿਮਾਰ ਪਿਆ?
ਬਿਮਾਰ ਨੂੰ ਬਾਈ ਨੂੰ 4-5 ਸਾਲ ਹੋ ਗਏ। 5 ਸਾਲਾਂ ਵਾਂਗੂ ਤਾਂ ਪੱਕਾ ਹੀ ਹੋ ਗਿਆ।
ਅੱਛਾ, ਹੁਣ ਕੀ ਕੀ ਤਕਲੀਫ ਆ ਗਈ ਹੈ?
ਇਹਨੂੰ ਦੇਖੀ ਬਣਾ, ਤੁਸੀਂ ਦੇਖੀ ਇਹਨਾਂ, ਆਪਾਂ ਵੀਡੀਓ ਪਾ ਦਿੰਦੇ ਆ। ਲਾਗੇ ਲੱਗੇ ਪਏ ਨੇ, ਚਮੜੀ ਉਗਲੀ ਪਈ ਹੈ ਸਾਰੀ।
ਬੁਰਾ ਹਾਲ ਹੈ।
ਬੁਰਾ ਹਾਲ ਹੈ ਜੀ।
ਤਾਂ ਸਾਡੇ ਨਾਲ ਇੱਕ ਹੋਰ ਵੀਰ ਜੀ ਖੜੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਵੀਰ ਜੀ, ਕੀ ਹਾਲਾਤ ਨੇ? ਆਪਾਂ ਘਰੇ ਪਹੁੰਚੇ, ਆਪਾਂ ਪਹਿਲਾਂ ਹਨਾ ਦੇਖਿਆ ਹਾਲਾਤ, ਘਰ ਤਾਂ ਬੁਰਾ ਹਾਲ ਹੀ ਹੈ, ਹਾਲਾਤ ਨੇ, ਬਾਹਰ ਹੀ ਬੱਚਾ ਪਿਆ ਹੈ।
ਘਰੇ ਵੀ ਗਰੀਬੀ ਹੈ ਜੀ। ਦੋਨੇ ਜੀ ਕੰਮ ਕਰਦੇ ਸੀ, ਆਪਦਾ ਕਮਾਉਂਦੇ ਸੀ, ਜਿਹੋ ਜਿਹਾ ਖਾਂਦੇ ਸੀ। ਹੁਣ ਇਹ 2-4 ਸਾਲਾਂ ਤੋਂ ਜੀ, ਪਹਿਲਾਂ ਇਹਨੂੰ ਸੋਜੇ ਦੀ ਬਿਮਾਰੀ ਜੀ ਹੁੰਦੀ ਰਹੀ, ਦਵਾਈ ਬੂਟੀ ਭੈਣ ਭਾਈ ਵੀ ਕਹਿੰਦੇ ਰਹੇ, ਖਾਂਦੇ ਰਹੇ। ਹੁਣ ਜੀ ਮਤਲਬ ਸਮਾਂ ਐਸਾ ਆ ਗਿਆ ਵੀ ਇਹਦੇ ਜਿਹੜੇ ਸੋਜੇ ਕਾਰਨ ਚਮੜੀ ਬੇਕਾਰ ਹੋ ਗਈ, ਚਮੜੀ ਤੁਹਾਨੂੰ ਦਿਖਾ ਦਈਏ ਤਾਂ ਬੇਕਾਰ ਹੋਈ ਵੀ ਹੈ ਅੱਜ। ਹਾਂਜੀ, ਸਾਥੋਂ ਵੀ ਦੇਖਿਆ ਨਹੀਂ ਜਾਂਦਾ।
ਤਾਂ ਕੀ ਕਹਿਣਾ ਚਾਹੋਗੇ, ਬਹੁਤ ਜਿਹੜੇ ਹਨਾ ਸਮਾਜ ਸੇਵੀ ਬੈਠੇ ਨੇ ਵੀਰ, ਬਾਹਰ ਅੰਦਰ ਬੈਠੇ ਨੇ, ਪਿੰਡਾਂ 'ਚ ਬੈਠੇ ਹਨ, ਤਾਂ ਕੀ ਲੱਗਦਾ ਉਹਨਾਂ ਨੂੰ ਇਹੋ ਜਿਹੇ ਵੀਰਾਂ ਦੀ ਮਦਦ ਕਰਨੀ ਚਾਹੀਦੀ ਹੈ?
ਇਹੀ ਚੀਜ਼ ਕਹਿੰਦੇ ਆ ਜੀ, ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਜਿੰਨੀ ਵੀ ਹੋ ਸਕੇ ਇਹਨਾਂ ਦੀ ਹਿਫਾਜ਼ਤ ਕੀਤੀ ਜਾਵੇ, ਵੱਧ ਤੋਂ ਵੱਧ। ਮਤਲਬ ਇਹਨਾਂ ਦੀ ਅਸੀਂ ਵੀ ਜੋ ਹੋਇਆ ਸਰਿਆ ਕਰਾਂਗੇ ਤੇ ਜਿੰਨਾ ਤੱਕ ਵੀ ਸਾਡੀ ਆਵਾਜ਼ ਪਹੁੰਚਦੀ ਹੈ, ਵੱਧ ਤੋਂ ਵੱਧ ਇਸ ਵੀਰ ਦੀ ਮਦਦ।
ਜੇ ਆਪਾਂ ਗੱਲ ਕਰ ਲਈਏ, ਬਹੁਤ ਵੱਡਾ ਪਿੰਡ ਆਪਣਾ।
ਹਾਂਜੀ, ਹਾਂਜੀ।
ਤੇ ਘੱਟੋ ਘੱਟ 1500 ਘਰ ਹੈ ਤੇ ਨਾ ਜੇ ਘਰ ਵੀ ਮਦਦ ਕਰਦੇ ਤਾਂ ਬਹੁਤ ਵੱਡੀ ਮਦਦ।
ਹਾਂਜੀ, ਹਾਂਜੀ, ਬਹੁਤ ਵੱਡੀ ਮਦਦ ਹੋ ਸਕਦੀ ਹੈ। ਥੋੜੇ ਥੋੜੇ ਨਾਲ ਜੀ, ਕਣੀ ਕਣੀ ਨਾਲ ਸਮੁੰਦਰ ਭਰ ਜਾਂਦੇ ਨੇ ਤੇ ਕੋਈ ਐਡੀ ਵੱਡੀ ਗੱਲ ਨਹੀਂ।
ਆਪਣੇ ਹਨਾ ਕੰਮ ਤੇ ਖੜਾ ਜਾ ਸਕੇ ਨਾ।
ਹਾਂਜੀ। ਹਾਂਜੀ, ਖੜੇ ਹੋ ਜਾਣ ਤਾਂ ਚੰਗੀ ਗੱਲ ਹੈ ਜੀ।
ਤਾਂ ਦੇਖੋ, ਵੀਰ ਨੇ ਵੀ ਬੇਨਤੀ ਕੀਤੀ ਹੈ ਸਾਡੇ ਨਗਰ ਨਿਵਾਸੀਆਂ ਨੂੰ ਤੇ ਹੋਰ ਵੀ ਇੱਥੇ ਮਾਈ ਭਾਈ ਸਾਰੇ ਬੈਠੇ ਹੋਏ ਨਜ਼ਰ ਆ ਰਹੇ ਹਨ ਕਿ ਜੇਕਰ ਇਸ ਵੀਰ ਦੀ ਥੋੜੀ ਥੋੜੀ ਮਦਦ ਆਪਾਂ ਸਾਰੇ ਪਿੰਡ ਵਾਲੇ ਵੀ ਕਰ ਦਈਏ ਨਾ, ਤਾਂ ਕਾਫੀ ਮਦਦ ਹੋ ਜਾਣੀ ਹੈ, ਕਿਉਂ ਇਸ ਵੀਰ ਦਾ ਇਲਾਜ ਹੋ ਜਾਣਾ ਹੈ ਤੇ ਨਾਲ ਇਸ ਪਰਿਵਾਰ ਦਾ ਸਹਾਰਾ ਵੀ ਬਣ ਜਾਣਾ ਹੈ। ਤੇ ਮਾਤਾ ਜੀ ਬੈਠੇ ਨੇ ਇਹਨਾਂ ਦੇ ਘਰ ਵਾਲੀ। ਮਾਤਾ ਜੀ, ਕੀ ਨਾਮ ਹੈ?
ਮੈਂ ਚਰਨਜੀਤ ਹੈ ਜੀ।
ਤੁਸੀਂ ਕੀ ਕੰਮ ਕਰਦੇ ਸੀ?
ਮੈਂ ਤਾਂ ਦਿਹਾੜੀ ਦੱਪਾ ਹੀ ਜਾਂਦੀ ਸੀ।
ਤੇ ਉਹ ਚੱਲਦਾ ਕੰਮ ਕਿ ਬੰਦ ਹੋ ਗਿਆ?
ਬੰਦ ਹੋ ਗਿਆ ਜੀ।
ਤੇ ਫਿਰ ਕਿਵੇਂ ਚੱਲਦੇ, ਘਰ ਦੇ ਹਾਲਾਤ ਕੀ ਨੇ?
ਹਾਲਾਤ ਮਾੜੇ ਹੀ ਆ, ਦੇਖੋ ਜੀ ਹੁਣ ਸਾਰੇ ਪਾਸੇ।
ਤੇ ਕਿੰਨੇ ਕੁ ਪੈਸੇ ਕੋਲੇ ਇਲਾਜ ਵਾਸਤੇ?
ਪੈਸਾ ਤਾਂ ਕੋਈ ਨਹੀਂ, ਮੇਰਾ ਵੀ ਆਪਰੇਸ਼ਨ ਹੋਇਆ, ਮੈਂ ਵੀ ਬੈਠੀ ਹਾਂ।
ਅੱਛਾ। ਤੇ ਕੀ ਕਹਿਣਾ ਚਾਹੋਗੇ, ਆਪਣੇ ਪਿੰਡ ਦੇ ਲੋਕ ਵੀ ਨਾ ਵੀਡੀਓ ਦੇਖਣਗੇ ਤੇ ਹੋਰ ਵੀ ਭੈਣ ਭਾਈ ਜਿਹੜੇ ਇਲਾਕੇ ਦੇ ਲੋਕ ਦੇਖਣਗੇ?
ਹਾਂ, ਇਹ ਕਹਿਣਾ ਵੀ ਚਲੋ ਕੋਈ ਮਦਦ ਕੋਈ ਕਰ ਲਈ ਭੈਣ ਭਾਈ।
ਤੇ ਇਲਾਜ ਹੋ ਜਾਏ ਬਾਈ ਦਾ।
ਹਾਂ, ਇਲਾਜ ਹੋ ਜੂਗੀ।
ਤੁਸੀਂ ਵੀ ਬਿਮਾਰ ਰਹੇ ਨਾ?
ਹੋਰ ਮੈਂ ਵੀ ਬਿਮਾਰ ਆ, ਮੇਰਾ ਵੀ ਆਪਰੇਸ਼ਨ ਹੋਇਆ ਹੁਣ।
ਕੀ ਹੋਇਆ ਤੁਹਾਨੂੰ?
ਪੱਥਰੀ ਸੀ ਮੈਨੂੰ।
ਅੱਛਾ, ਤੇ ਹੁਣ ਕੋਈ ਕਮਾਈ ਦਾ ਸਾਧਨ ਹੈ ਨਹੀਂ?
ਨਾ, ਨਾ, ਕੋਈ।
ਤੇ ਬੱਚੇ ਕਿੰਨੇ ਆ?
ਬੱਚੇ ਹੈ ਨਹੀਂ ਜੀ।
ਕੋਈ ਵੀ ਬੱਚਾ ਨਹੀਂ?
ਨਾ।
ਮਾਤਾ, ਉਮਰ ਕਿੰਨੀ ਤੁਹਾਡੀ?
ਉਮਰ ਤਾਂ ਹੋਊ 40-45 ਸਾਲ ਦੀ।
ਤੇ ਬਾਈ ਦੀ ਕਿੰਨੀ ਉਮਰ ਹੈ?
ਇਹ ਵੀ ਮੈਂ 50 ਹੋਊਗੀ।
ਅੱਛਾ, 50 ਤਾਂ ਹੋਊਗੀ। ਤੇ ਇੱਕ ਹੋਰ ਵੀਰ ਦੇ ਭੈਣ ਜੀ ਵੀ ਆਏ ਹੋਏ ਨੇ, ਉਹ ਵੀ, ਕਿਉਂਕਿ ਜਦੋਂ ਪਤਾ ਲੱਗਦਾ ਤਾਂ ਦੁੱਖ ਬਹੁਤ ਵੱਡੀ ਗੱਲ ਹੁੰਦੀ ਹੈ। ਭੈਣ ਜੀ, ਕੀ ਹਾਲਾਤ ਨੇ ਘਰ ਦੇ ਆਪਾਂ ਦੇਖੀਏ?
ਹਾਲਾਤ ਵੀਰ ਜੀ ਹੁਣ ਇਹੀ ਨੇ, ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਆ ਹਨਾ। ਪਹਿਲਾਂ ਤਾਂ ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ, ਬਹੁਤ ਵੀਰ ਬੈਠੇ ਨੇ ਕਮਾਉਣ ਵਾਲੇ ਹਨਾ, ਜੇ ਵੀਰ ਦੀ ਸਹਾਇਤਾ ਕਰਨਗੇ ਤਾਂ ਸਾਡਾ ਵੀਰ ਅੱਜ ਮੰਜੇ ਤੋਂ ਖੜਾ ਹੋ ਜਾਊਗਾ, ਨਹੀਂ ਤਾਂ ਨਾ ਇਹਦੇ ਧੀ ਹੈ ਜੀ, ਨਾ ਇਹਦੇ ਪੁੱਤ ਆ। ਬਸ ਅਸੀਂ ਇਹੀ ਬੇਨਤੀ ਕਰਦੇ ਹਾਂ ਵੀ ਬਾਹਰ ਦੁਨੀਆ ਬਹੁਤ ਬੈਠੇ ਮੇਰੇ ਵੀਰ ਕਮਾਉਣ ਵਾਲੇ, ਜੇ ਵੀਰ ਨੂੰ ਹਜ਼ਾਰ ਹਜ਼ਾਰ ਵੀ ਪਾਉਣਗੇ, ਹਜ਼ਾਰ ਹਜ਼ਾਰ ਨਾਲ ਵੀ ਬਹੁਤ ਮਦਦ ਹੋ ਜੂਗੀ ਇਹਦੀ, ਠੀਕ ਆ। ਨਾ ਅੱਜ ਮੇਰੇ ਵੀਰ ਦੇ ਧੀ ਆ, ਨਾ ਮੇਰੇ ਵੀਰ ਦੇ ਪੁੱਤ ਆ। ਜੇ ਅੱਜ ਸਾਡੀ ਭਰਜਾਈ ਕੋਲ ਕੋਈ ਪੈਸਾ ਹੁੰਦਾ, ਮੇਰੇ ਵੀਰ ਨੂੰ ਅੰਦਰ ਨਹੀਂ ਸੀ ਪਾਉਂਦੀ, ਕਦੋਂ ਦੇ ਦਾਖਲ ਕਰ ਲੈਂਦੇ। ਸਾਡੇ ਕੋਲੇ ਵੀ ਵੀਰ ਜੀ ਇੰਨਾ ਕੋਈ ਸਾਧਨ ਨਹੀਂ ਹੈਗਾ ਵੀ ਅਸੀਂ ਇਹਦੀ ਮਦਦ ਕਰਾਂਗੇ ਜਿੰਨੇ ਜੋਗਰੇ ਹੈਗੇ ਆ। ਪਰ ਜੇ ਅੱਜ ਮੇਰੇ ਵੀਰ ਦੀ ਕੋਈ ਮਦਦ ਕਰਦਾ, ਮੇਰਾ ਵੀਰ ਜਾਂ ਕੋਈ ਮੇਰੀ ਭੈਣ, ਤਾਂ ਉਹਨਾਂ ਦੇ ਹਾਲਾਤ ਮਦਦ ਨਾਲ ਮੇਰਾ ਵੀਰ ਮੰਜੇ ਤੋਂ ਖੜਾ ਹੋ ਜੂਗਾ, ਤਾਂ ਆਪਦੇ ਦੋਨੇ ਜੀ ਆਪਦੀ ਕਿਰਿਆ ਸੋਧਣ ਜੋਗਰੇ ਹੋ ਜਾਣਗੇ, ਸਾਡੀ ਟੈਨਸ਼ਨ ਘਟ ਜੂਗੀ।
ਬਿਲਕੁਲ, ਹਾਂ।
ਹਨਾ, ਜੇ ਅੱਜ ਵੀਰ ਜੀ ਇਹਦੇ ਕੋਈ ਧੀ ਹੁੰਦੀ ਜਾਂ ਪੁੱਤ ਹੁੰਦੀ, ਅੱਜ ਉਹ ਮਰ ਜਾਂਦੇ, ਇਹਨਾਂ ਦਾ ਸਹਾਰਾ ਹੁੰਦਾ। ਪਰ ਅਸੀਂ ਇਹੀ ਹੱਥ ਬੰਨ੍ਹ ਕੇ ਬੇਨਤੀ ਆ ਵੀ ਸਾਡੇ ਵੀਰ ਦੀ ਮਦਦ ਹੋਣੀ ਚਾਹੀਦੀ ਆ। ਜੇ ਮੇਰੇ ਵੀਰ ਨੂੰ 10-10 ਰੁਪਈਆਂ ਨਾਲ ਵੀ ਮਦਦ ਕਰੂ ਕੋਈ, ਇਹਨਾਂ ਦੀ ਵੀਡੀਓ ਸ਼ੇਅਰ ਕਰਨ ਨਾਲ ਵੀ ਇਹਨਾਂ ਨੂੰ ਮਦਦ ਕਰੂ, ਤਾਂ ਇਹਨਾਂ ਦਾ ਬਹੁਤ ਫਾਇਦਾ ਹੋ ਜਾਊਗਾ।
ਇਹ ਆਪਾਂ ਦੇਖੀਏ ਹਾਲਾਤ ਕੀ ਨੇ?
ਹਾਲਾਤ ਵੀਰ ਜੀ ਇਹਦੇ ਬਹੁਤ ਮਾੜੇ ਨੇ, ਸਾਰੀ ਚਮੜੀ ਗਲ ਰਹੀ ਆ, ਪੇਟ ਸੁੱਜਿਆ ਪਿਆ ਹੈਗਾ।
ਤੇ ਅੱਜ ਮੇਰੇ ਵੀਰ ਦੇ ਹਾਲਾਤ ਸਾਤੋਂ ਵੀਰ ਜੀ ਦੇਖੇ ਨਹੀਂ ਜਾਂਦੇ। ਸਾਡੇ ਨਾਲ ਦਾ ਜੰਮਿਆ ਅੱਜ ਹੀ ਮੰਜੇ ਤੋਂ ਖੜਾ ਹੋ ਜਾਊਗਾ। ਕਿੱਥੇ ਅਸੀਂ ਇਹਦੇ ਹੱਸਦੇ ਖੇਡਦੇ ਵੜਾਂਗੇ, ਕਿੱਥੇ ਅਸੀਂ ਵੀਰ ਦਾ ਰੋਂਦੀਆਂ ਘਰ ਦੇਖਾਂਗੇ? ਠੀਕ ਆ, ਵੀ ਜੇ ਮੇਰੇ ਵੀਰ ਦੀ ਵੀਡੀਓ ਵੀ ਕੋਈ ਸ਼ੇਅਰ ਕਰਨਗੇ, ਸ਼ੇਅਰ ਕਰਨ ਨਾਲ ਵੀ ਮੇਰੇ ਵੀਰ ਦੀ ਬਹੁਤ ਮਦਦ ਹੋ ਜਾਊਗੀ।
ਜਿਵੇਂ ਤੁਸੀਂ ਗੱਲ ਕੀਤੀ ਹੈ ਨਾ, ਬਹੁਤ ਜਿਹੜੇ ਸੇਵਾਦਾਰ ਬੈਠੇ ਨੇ, ਸਮਾਜ ਸੇਵੀ।
ਬਹੁਤ ਬੈਠੇ ਨੇ ਮੇਰੇ ਵੀਰ, ਬਹੁਤ ਬੈਠੇ ਨੇ। ਮੇਰੇ ਵੀਰਾਂ ਨੂੰ ਫਰਕ ਨਹੀਂ ਪੈਣਾ। ਜੇ ਮੇਰੇ ਵੀਰਾਂ ਦਾ ਕਿਸੇ ਦਾ ਪੈਸਾ ਹੀ ਇਹੋ ਜਿਹਾ ਕਰਮ ਵਾਲਾ ਹੁੰਦਾ ਵੀ ਵੀਰ ਨੂੰ ਮੰਜੇ ਤੋਂ ਖੜਾ ਵੀ ਕਰ ਸਕਦਾ ਉਹਨਾਂ ਦਾ ਪੈਸਾ। ਬਸ ਸਾਡੀ ਹੱਥ ਬੰਨ੍ਹ ਕੇ ਇਹੀ ਬੇਨਤੀ ਹੈ ਵੀ ਮੇਰੇ ਵੀਰ ਨੂੰ ਵੱਧ ਤੋਂ ਵੱਧ ਮੇਰੇ ਵੀਰ ਦੀ ਮਦਦ ਹੋਣੀ ਚਾਹੀਦੀ ਆ। ਸਾਡੀ ਭਰਜਾਈ ਦਾ ਸਹਾਰਾ ਕੋਈ ਨਹੀਂ ਹੈਗਾ। ਹੈਂ, ਇਹਦਾ ਵੀ ਆਪਰੇਸ਼ਨ ਹੋਇਆ ਆ, ਹਜੇ 1.5 ਮਹੀਨਾ ਹੋਇਆ ਇਹਨਾਂ ਦੇ ਆਪਰੇਸ਼ਨ ਹੋਏ ਨੂੰ। ਪਹਿਲਾਂ ਇਹ ਕਮਾਉਂਦੀ ਸੀ, ਦਿਹਾੜੀਆਂ ਕਰਦੀ ਸੀ, ਚੱਲ ਇਹ ਵਿਚਾਰਾ ਘਰੇ ਬਾਰ ਖੋਲ੍ਹਿਆ ਸੀ, ਬੈਠਾ ਸੀ, ਅੱਜ ਇਹ ਦੋਨੇ ਘਰ ਬਹਿ ਗਏ। ਕੋਈ ਸਾਧਨ ਨਹੀਂ ਵੀਰੇ ਇਹਨਾਂ ਦਾ ਕਮਾਉਣ ਦਾ। ਬਸ ਅਸੀਂ ਹੱਥ ਬੰਨ੍ਹ ਕੇ ਬੇਨਤੀ ਆ ਵੀ ਇਹਨਾਂ ਦੀ ਮਦਦ ਵੱਧ ਤੋਂ ਵੱਧ ਹੋਣੀ ਚਾਹੀਦੀ ਆ।
ਦੇਖੋ ਜੀ, ਕਿੰਨਾ ਭੈਣ ਨੇ ਜਿਹੜਾ ਰੋ ਕੇ ਦੱਸਿਆ ਵੀ ਸਾਰੇ ਵੀਰਾਂ ਭਾਈਆਂ ਨੂੰ ਬੇਨਤੀ ਕੀਤੀ ਹੈ, ਜਿਹੜੇ ਸਮਾਜ ਸੇਵੀ ਬੈਠੇ ਨੇ ਜਾਂ ਹੋਰ ਬਥੇਰੇ ਵਿਦੇਸ਼ਾਂ ਦੇਸ਼ਾਂ ਵਿੱਚ ਬੈਠੇ ਹਨ ਸਮਾਜ ਸੇਵੀ, ਤਾਂ ਉਹਨਾਂ ਨੂੰ ਬੇਨਤੀ ਹੈ ਕਿ ਇਸ ਵੀਰ ਦੀ ਮਦਦ ਕੀਤੀ ਜਾਵੇ ਤਾਂ ਜੋ ਇਹ ਆਪਣੇ ਪੈਰਾਂ ਸਿਰ ਖੜਾ ਹੋ ਕੇ ਫਿਰ ਆਪਣੇ ਘਰ ਦੀ ਜਿਹੜੀ ਕਬੀਲਦਾਰੀ ਨੂੰ ਚੱਕ ਸਕੇ। ਤੁਹਾਨੂੰ ਹਾਲਾਤ ਦਿਖਾਉਂਦੇ ਆ ਪਹਿਲਾਂ, ਮਾੜਾ ਵੇਖਿਓ ਇੱਕ ਮਿੰਟ, ਥੋੜ੍ਹਾ ਜਿਹਾ ਦਿਖਾਇਓ, ਕਿਉਂਕਿ ਤੁਸੀਂ ਦੇਖਣ ਬਹੁਤ ਹੀ ਮੁਸ਼ਕਲ ਹੋ ਜਾਂਦੇ ਨੇ ਕਿ ਉਹ ਸਾਰੀਆਂ ਨੇ ਲੱਤਾਂ ਪੈਰ ਗਲੇ ਪਏ ਨੇ ਤੇ ਇੰਨਾ ਬੁਰਾ ਹਾਲ ਹੈ, ਐਡੇ ਐਡੇ ਜ਼ਖਮ ਤੁਹਾਨੂੰ ਅਸੀਂ ਵਿਖਾ ਨਹੀਂ ਸਕਦੇ। ਤੇ ਪ੍ਰਮਾਤਮਾ ਭਲੀ ਕਰੇ, ਸੱਚੇ ਪਾਤਸ਼ਾਹ ਜਲਦੀ ਇਹ ਵੀਰ ਦੀ ਜਿਹੜਾ ਇਲਾਜ ਹੋ ਸਕੇ। ਤੁਹਾਡੀ ਥੋੜ੍ਹੀ ਥੋੜ੍ਹੀ ਮਦਦ ਦੇ ਨਾਲ ਇਸ ਪਰਿਵਾਰ ਦਾ ਇਲਾਜ ਹੋ ਜਾਏਗਾ ਤੇ ਨਾਲ ਇਸ ਵੀਰ ਦੀ ਮਦਦ ਹੋ ਜਾਏਗੀ। ਤਾਂ ਦੇਖੋ ਕਿਵੇਂ ਹਾਲਾਤ ਬਣੇ ਹੋਏ ਨੇ, ਇੰਨਾ ਬੁਰਾ ਹਾਲ ਹੈ ਕਿ ਤੁਹਾਨੂੰ ਵਿਖਾ ਨਹੀਂ ਸਕਦੇ ਅਸੀਂ। ਪੂਰੇ ਜਿਹੜਾ ਪਿੰਡਾ ਹੈ ਗਲਿਆ ਹੋਇਆ ਹੈ, ਚਮੜੀ ਉਧੜ ਰਹੀ ਹੈ ਤੇ ਪ੍ਰਮਾਤਮਾ ਜਲਦੀ ਇਸ ਵੀਰ ਦਾ ਭਲਾ ਕਰਨ ਤੇ ਬਸ ਤਾਂ ਜੋ ਤੁਹਾਡੀ ਥੋੜ੍ਹੀ ਥੋੜ੍ਹੀ ਮਦਦ ਦੇ ਨਾਲ ਇਸ ਵੀਰ ਦੀ ਮਦਦ ਹੋ ਸਕੇ। ਤਾਂ ਸਾਰੇ ਇੱਥੇ ਭੈਣ ਭਾਈ ਬੈਠੇ ਹੋਏ ਨਜ਼ਰ ਆ ਰਹੇ ਹਨ ਤੇ ਉਹਨਾਂ ਦੇ ਵੱਲੋਂ ਬੇਨਤੀ ਕੀਤੀ ਗਈ ਸਾਰਿਆਂ ਨੂੰ ਕਿ ਇਸ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਤਾਂ ਜੋ ਇਹ ਫਿਰ ਤੋਂ। ਇੱਧਰ ਮਾਤਾ ਜੀ ਬੈਠੇ ਹੋਏ ਨੇ, ਉਹ ਵੀ ਰੋ ਰਹੇ ਨੇ। ਹਾਂ, ਚਲੋ ਕੋਈ ਨਹੀਂ, ਕੋਈ ਨਹੀਂ। ਮਤਲਬ ਇਹ ਕਿੰਨਾ ਕਿੰਨਾ ਸਹਾਰਾ ਹੁੰਦਾ ਇੱਕ ਪੁੱਤ ਹੁੰਦਾ ਨਾ, ਤਾਂ ਜੇ ਕੰਮ ਕਰਦਾ ਹੋਵੇ ਨਾ, ਤੇ ਤੁਸੀਂ ਵੀ ਬੈਠੇ ਹੋ ਨਜ਼ਰ ਆ ਰਹੇ ਹੋ ਨਾ, ਤੇ ਤੁਹਾਡਾ ਪੁੱਤ ਮੰਜੇ ਤੇ ਪਿਆ ਹੈ, ਤਾਂ ਤਕਲੀਫ ਮੈਨੂੰ ਪਤਾ ਕਿੰਨੀ ਹੁੰਦੀ ਹੈ ਨਾ। ਤਾਂ ਕੀ ਕਹਿਣਾ ਚਾਹੋਗੇ ਸਮਾਜ ਸੇਵੀਆਂ ਨੂੰ?
ਵਾਧੂ।
ਤਾਂ ਮਦਦ ਕਰਨ ਤੁਹਾਡੀ। ਦੇਖੋ, ਮਾਤਾ ਦਾ ਜਿਹੜਾ ਦਰਦ ਉਹ ਬਿਆਨ ਨਹੀਂ ਹੋ ਜਾਂਦਾ, ਕਿਉਂਕਿ ਉਹਨੂੰ ਪਤਾ ਹੈ ਮੇਰਾ ਪੁੱਤ ਮੰਜੇ ਤੇ ਪਿਆ, ਮਾਤਾ ਰੋ ਰਹੀ ਹੈ। ਤਾਂ ਇਸ ਹੰਝੂਆਂ ਦਾ ਤੁਸੀਂ ਮੁੱਲ ਪਾ ਸਕਦੇ ਹੋ ਇਸ ਪਰਿਵਾਰ ਦੀ ਬਾਂਹ ਫੜ ਕੇ ਤੇ ਇਸ ਪਰਿਵਾਰ ਦੀ ਮਦਦ ਕਰਕੇ। ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਨਾ ਤੇ ਇਸ ਵੀਰ ਦੇ ਲਈ ਅਰਦਾਸ ਬੇਨਤੀ ਵੀ ਕਰਨੀ ਤਾਂ ਕਿ ਜੋ ਜਲਦ ਤੰਦਰੁਸਤ ਹੋ ਕੇ ਫਿਰ ਤੋਂ ਆਪਣੇ ਕੰਮ ਕਾਰ ਤੇ ਜਾ ਸਕੇ।